Punjab ਅਤੇ ਹਿਮਾਚਲ ਵਿਚਕਾਰ ਇੱਕ ਵਿਵਾਦ ਸ਼ੁਰੂ ਹੋ ਗਿਆ। ਜਿਵੇਂ ਕਿ ਵਿਵਾਦ ਸ਼ੁਰੂ ਹੁੰਦਾ ਹੈ ਜਦੋਂ ਪੰਜਾਬੀ ਸਿੱਖ ਨੌਜਵਾਨ ਹਿਮਾਚਲ ਜਾਂਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੋਸਟਰ ਲਾ ਕੇ, ਮੋਟਰਸਾਈਕਲ ਉੱਤੇ ਝੰਡੇ ਲਾ ਕੇ, ਜਿਸ ਤੋਂ ਬਾਅਦ ਉਹਨਾਂ ਨੂੰ ਉਤਾਰਿਆ ਜਾਂਦਾ ਹੈ। ਕਾਫੀ ਉੱਥੇ ਵਿਰੋਧ ਹੁੰਦਾ ਹੈ, ਟਕਰਾਵ ਹੁੰਦਾ ਹੈ ਹਿਮਾਚਲ ਦੇ ਵਿੱਚ, ਜਿਸ ਦੇ ਕਹਿ ਲਓ ਕਿ ਸਿੱਟੇ ਵਜੋਂ ਪੰਜਾਬ ਦੇ ਵਿੱਚ ਵੀ ਟਕਰਾਵ ਸਾਹਮਣੇ ਆ ਗਿਆ। ਹੁਣ ਸਿੱਖ ਜਥੇਬੰਦੀਆਂ ਕੋਸ਼ਿਸ਼ ਕਰਦੀਆਂ ਹਿਮਾਚਲ ਜਾਣ ਦੀਆਂ, ਪੁਲਿਸ ਉਹਨਾਂ ਨੂੰ ਰੋਕਦੀ ਹੈ। ਕਿਵੇਂ ਦੇਖਦੇ ਹੋ ਦੋ ਰਾਜਾਂ ਦੇ ਵਿੱਚ ਇਸ ਤਰੀਕੇ ਦੇ ਟਕਰਾਵ ਨੂੰ ਤੁਸੀਂ ਜੀ?
ਦੇਖੋ ਦੇਖੋ ਸਭ ਤੋਂ ਪਹਿਲਾਂ ਤੇ ਆਪਾਂ ਨੂੰ ਇਹ ਸਮਝਣਾ ਪੈਣਾ ਕਿ ਸੰਤ ਜਰਨੈਲ ਸਿੰਘ ਹੈ ਕੌਣ ਨੇ। ਸੰਤ ਜਰਨੈਲ ਸਿੰਘ ਜਿਨ੍ਹਾਂ ਨੂੰ ਵੀਹਵੀਂ ਸਦੀ ਦੇ ਮਹਾਨ ਸਿੱਖ ਹੋਣ ਦਾ ਖਿਤਾਬ ਜਿਹੜਾ ਹੈਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤਾ ਜਾ ਚੁੱਕਿਆ। ਸੋ ਮਤਲਬ ਮਹਾਨ ਸਿੱਖ ਨੇ, ਸਾਡੀ ਕੌਮ ਵਾਸਤੇ ਪੂਰੀ ਦੁਨੀਆ ਦੇ ਵਿੱਚ ਮਾਨਤਾ ਉਹਨਾਂ ਨੂੰ ਮਿਲੀ ਹੋਈ ਹੈ। ਤੇ ਜੇ ਤੁਸੀਂ ਦੁਨੀਆ ਭਰ ਦੇ ਗੁਰਦੁਆਰਾ ਸਾਹਿਬਾਨਾਂ 'ਚ ਦੇਖੋ ਤੇ ਮੈਨੂੰ ਲੱਗਦਾ ਟਾਵੇਂ ਨੇ ਜਿੱਥੇ ਸੰਤਾਂ ਦੀ ਤਸਵੀਰ ਨਹੀਂ ਹੈਗੀ ਅਜਾਇਬ ਘਰਾਂ ਦੇ ਵਿੱਚ, ਲੰਗਰ ਹਾਲਾਂ ਦੇ ਵਿੱਚ ਜਾਂ ਦਰਬਾਰ ਹਾਲਾਂ ਦੇ ਵਿੱਚ। ਸੋ ਲਗਭਗ ਜੇ ਵਿਦੇਸ਼ਾਂ ਦੀ ਆਪਾਂ ਗੱਲ ਕਰੀਏ ਤਾਂ ਲੋਕਾਂ ਦੇ ਟਰੱਕਾਂ ਦੇ ਉੱਤੇ, ਕਾਰਾਂ ਦੇ ਉੱਤੇ ਸੰਤ ਜਰਨੈਲ ਸਿੰਘ ਦੀ ਤਸਵੀਰ ਲੱਗੀ ਹੋਈ ਹੈ। ਜੇ ਪੰਜਾਬ ਜਾਂ ਭਾਰਤ ਦੀ ਗੱਲ ਕਰੀਏ ਤਾਂ ਇੱਥੇ ਵੀ ਬਹੁਤਾਤ ਤੁਸੀਂ ਦੇਖੋ ਵਹੀਕਲ ਜਿਹੜੇ ਨੇ ਰੋਡ ਦੇ ਉੱਤੇ ਆਮ ਮਿਲ ਜਾਂਦੇ ਆ ਜਿੱਥੇ ਸੰਤਾਂ ਦੀ ਤਸਵੀਰ ਲੱਗੀ ਹੋਈ ਹੈ। ਵੱਡੀ ਉਦਾਹਰਨ ਤੁਹਾਨੂੰ ਮੈਂ ਦੇ ਦਿੰਦਾ ਕਿ ਦਰਬਾਰ ਸਾਹਿਬ ਜਿਹੜਾ ਸਿੱਖੀ ਦਾ ਧੁਰਾ ਮੰਨਿਆ ਜਾਂਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਾਲ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤਾ ਗਿਆ ਜਿਹੜਾ ਖਾਸ ਤੌਰ ਦੇ ਉੱਤੇ ਸੰਤ ਜਰਨੈਲ ਸਿੰਘ ਨੂੰ ਸਮਰਪਿਤ ਹੈ। ਉਸ ਤੋਂ ਬਾਅਦ ਜੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਜਿਹੜਾ ਹੈਗਾ ਸਾਡਾ ਅਜਾਇਬ ਘਰ ਹੈ, ਉਹਦੇ ਵਿੱਚ ਵੀ ਵੱਡੀ ਤਸਵੀਰ ਸੰਤ ਜਰਨੈਲ ਸਿੰਘ ਹੋਰਾਂ ਦੀ ਲੱਗੀ ਹੋਈ ਹੈ। ਸੋ ਮਤਲਬ ਕਿ ਸਿੱਖ ਕੌਮ ਸੰਤ ਜਰਨੈਲ ਸਿੰਘ ਨੂੰ ਮਹਾਨ ਸਿੱਖ, ਮਹਾਨ ਸ਼ਹੀਦ ਯੋਧਾ ਮੰਨਦੀ ਹੈ ਤੇ ਇਸ ਕਰਕੇ ਉਹਨਾਂ ਦੇ ਕੀਤੇ ਹੋਏ ਜਿਹੜਾ ਉਹਨਾਂ ਦੀ ਸ਼ਹੀਦੀ ਹੈ ਉਹਦੇ ਉੱਤੇ ਫੁੱਲ ਚੜਾਉਂਦੀ ਹੈ। ਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੀ ਸ਼ਹੀਦੀ ਨੂੰ ਲੈ ਕੇ ਅੱਗੇ ਤੁਰੇ ਹੋਏ ਨੇ, ਮਤਲਬ ਕਿ ਉਹਨਾਂ ਨੂੰ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਵਸਾ ਕੇ, ਦਿਮਾਗਾਂ ਦੇ ਵਿੱਚ ਵਸਾ ਕੇ ਤੁਰੇ ਹੋਏ ਆ। ਹੁਣ ਜੇ ਗੱਲ ਤੁਸੀਂ ਕਰਦੇ ਹੋ ਹਿਮਾਚਲ ਦੇ ਵਿੱਚ ਨੌਜਵਾਨ ਜਾਂਦੇ ਨੇ, ਉਹਨਾਂ ਦੇ ਝੰਡਿਆਂ ਦੇ ਉੱਤੇ ਤਸਵੀਰ ਲੱਗੀ ਹੋਈ ਸੰਤ ਜਰਨੈਲ ਸਿੰਘ ਦੀ ਤੇ ਉਹਨਾਂ ਨੂੰ ਉਤਾਰ ਦਿੱਤਾ ਗਿਆ, ਮੋਟਰਸਾਈਕਲ ਤੋੜੇ ਗਏ, ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ। ਪਰ ਜੇ ਤੁਸੀਂ ਇਹ ਦੇਖੋ, ਹੁਣ ਦੇਖੋ ਵੀ ਲੋਕ ਕੀ ਬਣਾ ਰਹੇ ਨੇ ਇਸ ਗੱਲ ਦਾ, ਇਸ ਘਟਨਾ ਨੂੰ ਇਸ ਤਰ੍ਹਾਂ ਲੈ ਰਹੇ ਵੀ ਜੇ ਸੰਤਾਂ ਦੀ ਤਸਵੀਰ ਨਾ ਲੱਗੀ ਹੁੰਦੀ ਤਾਂ ਫਿਰ ਹਿਮਾਚਲੀ ਕੁਛ ਨਹੀਂ ਸੀ ਕਹਿੰਦੇ। ਤੇ ਉਹ ਜਿਹੜਾ ਅਮਨ ਸੂਦ ਨਾਂ ਦਾ ਬੰਦਾ ਹਿਮਾਚਲ ਤੋਂ ਰਹਿਣ ਵਾਲਾ, ਉਹ ਵੀ ਇਹੀ ਗੱਲ ਕਹਿੰਦਾ ਕਿ ਦੇਖੋ ਜੀ ਤੁਸੀਂ ਆਓ, ਤੁਹਾਡੇ ਧਾਰਮਿਕ ਸਥਾਨ ਨੇ, ਤੁਸੀਂ ਆ ਕੇ ਦਰਸ਼ਨ ਕਰੋ, ਪਰ ਆਪਾਂ ਨੂੰ ਆਹ ਬਰਦਾਸ਼ਤ ਨਹੀਂ ਹੈ ਕਿ ਤੁਸੀਂ ਸੰਤ ਜਰਨੈਲ ਸਿੰਘ ਦੀ ਤਸਵੀਰ ਲੈ ਕੇ ਆਓ ਮੋਟਰਸਾਈਕਲਾਂ ਦੇ ਉੱਤੇ ਲਾ ਕੇ। ਪਰ ਹੁਣ ਮੈਂ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਜਿਹੜੇ ਕਹਿੰਦੇ ਵੀ ਸੰਤਾਂ ਦੀ ਤਸਵੀਰ ਦੇ ਨਾਲ ਇਹ ਮਸਲਾ ਹੋਇਆ, ਤੇ ਫਿਰ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਨਿਸ਼ਾਨ ਸਾਹਿਬ ਲਾਏ ਗਏ ਸੀ ਹਿਮਾਚਲ ਗਿਆ ਨੌਜਵਾਨਾਂ ਦੇ, ਉਹ ਕੀ ਮਸਲਾ ਸੀ? ਉਦੋਂ ਤਾਂ ਸੰਤ ਜਰਨੈਲ ਸਿੰਘ ਦੀ ਤਸਵੀਰ ਨਹੀਂ ਸੀ, ਉਦੋਂ ਤਾਂ ਸਿਰਫ ਨਿਸ਼ਾਨ ਸਾਹਿਬ ਸੀ ਤੇ ਖੰਡੇ ਦਾ ਨਿਸ਼ਾਨ ਜਿਹੜਾ ਹੈਗਾ ਲੋਗੋ ਬਣਾਇਆ ਹੋਇਆ ਝੰਡਿਆਂ ਦੇ ਉੱਤੇ, ਸੋ ਮਤਲਬ ਜਿਹਨੂੰ ਆਪਾਂ ਨਿਸ਼ਾਨ ਸਾਹਿਬ ਹੀ ਕਹਿੰਦੇ ਆਪਾਂ ਇਹੀ ਸ਼ਬਦ ਵਰਤੀਏ, ਸੋ ਉਹ ਸੀ ਉਸ ਵੇਲੇ। ਉਸ ਵੇਲੇ ਕੋਈ ਸੰਤ ਜਰਨੈਲ ਸਿੰਘ ਦੀ ਤਸਵੀਰ, ਕਿਸੇ ਖਾੜਕੂ ਯੋਧੇ ਦੀ ਤਸਵੀਰ ਨਹੀਂ ਸੀ। ਪਰ ਹਿਮਾਚਲ ਦੇ ਵਿੱਚ ਉਹਨਾਂ ਲੋਕਾਂ ਵੱਲੋਂ, ਜਿਹੜੇ ਫਿਰਕਾ ਪ੍ਰਸਤ ਲੋਕ ਨੇ, ਉਹਨਾਂ ਵੱਲੋਂ ਉਸ ਵੇਲੇ ਵੀ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ। ਮੈਂ ਤੁਹਾਨੂੰ ਸਿੱਧੇ ਸ਼ਬਦਾਂ ਦੇ ਵਿੱਚ ਦੇਖੀਏ ਨਾ, ਪਿਛਲੇ ਸਾਲਾਂ ਤੋਂ ਚੱਲੀਆਂ ਆਉਂਦੀਆਂ ਘਟਨਾਵਾਂ, ਇਸ ਤੋਂ ਸਾਫ਼ ਪਤਾ ਲੱਗਦਾ ਹੈ ਵੀ ਹਿਮਾਚਲ ਦੇ ਵਿੱਚ ਸਿੱਖਾਂ ਦੇ ਲਈ welcome ਨਹੀਂ ਹੈ।
ਬੇਸ਼ੱਕ ਸਾਡੇ ਧਾਰਮਿਕ ਸਥਾਨ ਨੇ, ਮੈਂ ਬਹੁਤ ਵਾਰ ਦੇਖਦਾ ਹੁੰਦਾ ਕਿ ਪੰਜਾਬ 'ਚ ਜਦੋਂ ਕਿਸੇ ਯਾਰ ਦੋਸਤ ਨਾਲ ਵੀ ਗੱਲ ਹੁੰਦੀ ਹੈ, ਉਹ ਕਹਿੰਦਾ ਜੀ ਅਸੀਂ ਚੱਲੇ ਆ ਹਿਮਾਚਲ ਘੁੰਮਣ ਵਾਸਤੇ। ਹਿਮਾਚਲ ਨੂੰ ਟੂਰਿਜ਼ਮ ਦੇਣ ਵਾਲਾ ਮੈਨੂੰ ਲੱਗਦਾ ਵੀ ਪਹਿਲਾ ਸੂਬਾ ਭਾਰਤ ਦੇ ਵਿੱਚ ਹੋਏਗਾ ਪੰਜਾਬ। ਇੱਕ ਇੱਕ ਤਾਂ ਗਵਾਂਢੀ ਦੇ ਤੌਰ ਤੇ ਵੀ ਹੈ ਕਿ ਨੇੜੇ ਪੈਂਦਾ, ਚਲੋ ਜਾ ਆਉਂਦੇ ਹਾਂ, ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਹਿਮਾਚਲ ਘੁੰਮਣ ਵਾਸਤੇ ਪੰਜਾਬ ਦੇ ਬਹੁਤ ਲੋਕ ਜਾਂਦੇ ਨੇ ਤੇ ਬੜਾ ਟੂਰਿਜ਼ਮ, ਬੜਾ ਪੈਸਾ ਜਿਹੜਾ ਹੈਗਾ ਇਕਨੋਮਿਕਲੀ ਵੀ ਸਪੋਰਟ ਜਿਹੜੀ ਆ ਪੰਜਾਬ ਹਿਮਾਚਲ ਨੂੰ ਕਰਦਾ। ਪਰ ਸਾਨੂੰ ਉਲਟ ਉਹਦੇ ਉਹਦੇ ਜਿਹੜਾ ਹੈਗਾ ਜਿਹੜਾ ਸਿੱਟੇ ਵਜੋਂ ਕੀ ਮਿਲਦਾ? ਸਿੱਟੇ ਵਜੋਂ ਸਾਨੂੰ ਮਿਲਦਾ ਕਿ ਸਾਡੇ ਨੌਜਵਾਨਾਂ ਦੀ ਕੁੱਟਮਾਰ ਹੁੰਦੀ ਹੈ, ਕਦੇ ਉਹਨਾਂ ਦੀਆਂ ਬੱਸਾਂ ਭੰਨ ਦਿੱਤੀਆਂ ਜਾਂਦੀਆਂ। ਤੁਸੀਂ ਦੇਖੋ ਅੱਜ ਤੋਂ ਦੋ ਸਾਲ ਪਹਿਲਾਂ ਘਟਨਾ ਹੋਈ ਸੀ ਕਿ ਜਿੰਨੀਆਂ ਪੀਬੀ ਨੰਬਰ ਦੀਆਂ ਗੱਡੀਆਂ ਉਹ ਸਾਰੀਆਂ ਤੋੜ ਦਿੱਤੀਆਂ ਗਈਆਂ, ਉਹਨਾਂ ਦੇ ਸ਼ੀਸ਼ੇ ਭੰਨ ਦਿੱਤੇ ਗਏ, ਟੈਕਸੀਆਂ ਸੀ ਜਾਂ ਪ੍ਰਾਈਵੇਟ ਗੱਡੀਆਂ ਸੀ, ਉੱਥੋਂ ਲੋਕਾਂ ਨੂੰ ਆਪਣੀ ਜਾਨ ਬਚਾ ਕੇ ਭੱਜਣਾ ਪਿਆ। ਤੇ ਅੱਜ ਵੀ ਇਹੀ ਸਾਰਾ ਕੁਝ ਹੋ ਰਿਹਾ। ਇੱਥੋਂ ਪਤਾ ਲੱਗਦਾ ਹੈ ਵੀ ਸਿੱਖਾਂ ਦਾ ਖਾਸ ਤੌਰ ਦੇ ਉੱਤੇ welcome ਨਹੀਂ ਹੈ ਹਿਮਾਚਲ ਦੇ ਵਿੱਚ। ਉਹ ਨਹੀਂ ਚਾਹੁੰਦੇ ਕਿ ਸਿੱਖ ਇੱਥੇ ਆਉਣ। ਜੇ ਆਉਂਦੇ ਨੇ ਆਪਣੀ ਸ਼ਾਨੋ ਸ਼ੌਕਤ ਦੇ ਨਾਲ, ਸੋ ਫਿਰ ਉਹਨਾਂ ਤੋਂ ਜੈਲਸੀ ਹੁੰਦੀ ਹੈ ਕਿ ਜੇ ਕੋਈ ਸਿੱਖ ਨੌਜਵਾਨ ਬੁਲਟ ਮੋਟਰਸਾਈਕਲ ਦੇ ਉੱਤੇ ਚੜ੍ਹ ਕੇ ਦਾੜਾ ਪ੍ਰਕਾਸ਼ ਕਰਕੇ ਪੱਗ ਦਸਤਾਰ ਬੰਨ੍ਹ ਕੇ ਉਧਰ ਜਾਂਦਾ ਹੈ, ਨਿਸ਼ਾਨ ਸਾਹਿਬ ਲਾਇਆ ਹੁੰਦਾ, ਤਾਂ ਸ਼ਾਇਦ ਉਹਨਾਂ ਨੂੰ ਇਹੀ ਜਿਹੜਾ ਹੈਗਾ ਡਾਈਜੈਸਟ ਨਹੀਂ ਹੁੰਦਾ, ਉਹਨੂੰ ਪਚਦਾ ਨਹੀਂ ਹੈ, ਸਿੱਖੀ ਸਰੂਪ ਨਹੀਂ ਪਚਦਾ। ਸੋ ਇਸ ਕਰਕੇ ਉਹ ਫਿਰ ਕੱਲਾ ਕੱਲਾ ਘੇਰਦੇ ਨੇ ਜਾਂ ਦੋ ਚਾਰ ਜਣਿਆਂ ਨੂੰ ਘੇਰ ਕੇ ਫਿਰ ਕੁੱਟਮਾਰ ਕਰਦੇ ਨੇ। ਪਰ ਜੇ ਵੱਡੀ ਗਿਣਤੀ ਦੇ ਵਿੱਚ ਕਿਤੇ ਨੌਜਵਾਨ ਸਾਡੇ ਜਾਂਦੇ ਆ, ਫਿਰ ਉੱਥੇ ਕੋਈ ਵੀ ਕੁਸਕਦਾ ਨਹੀਂ ਹੈਗਾ। ਸੋ ਬੜੀ ਆਪਾਂ ਕਹੀਏ ਵੀ ਇੱਕ ਤਰ੍ਹਾਂ ਦੀ ਕਹੀਏ ਪਿਛਲੇ ਸਾਲਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਤੱਕ ਪਹੁੰਚ ਗਈਆਂ ਜਿੱਥੇ ਨੌਜਵਾਨ ਸਾਡੇ ਜਿਹੜੇ ਆ ਉਹ ਕਤਲ ਵੀ ਕਰ ਦਿੱਤੇ ਗਏ। ਜੇਕਰ ਤੁਸੀਂ ਇਹ ਘਟਨਾ ਸੁਣੀ ਹੋਵੇ ਕਿ ਹਿਮਾਚਲ ਦੇ ਵਿੱਚ ਸਾਡੇ ਨੌਜਵਾਨਾਂ ਦੇ ਕਤਲ ਵੀ ਹੋਏ ਆ। ਤੇ ਸਾਡੀ ਪੰਜਾਬ ਸਰਕਾਰ ਕੀ ਕਰਦੀ ਵੀ ਇੱਕ ਪਾਸੇ ਅੱਜ ਹੁਣ ਦੇਖੋ ਸੀਐਮ ਜਿਹੜੇ ਨੇ ਹਿਮਾਚਲ ਦੇ ਸੁੱਖੂ, ਉਹਨਾਂ ਦਾ ਉਹਨਾਂ ਦੀ ਸਟੇਟਮੈਂਟ ਆਈ ਹੈ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ bhagwant mann ਹੋਰਾਂ ਦੇ ਨਾਲ, ਸੀਐਮ ਪੰਜਾਬ ਦੇ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਨਹੀਂ ਜੀ ਅਸੀਂ ਆਹ ਤਸਵੀਰ ਨਹੀਂ ਕਰਾਂਗੇ, ਬਾਕੀ ਤੁਸੀਂ ਆਓ ਜਾਓ ਵਗੈਰਾ ਵਗੈਰਾ ਇਦਾਂ ਦੀ ਕੀਤੀ ਹੈ। ਮਤਲਬ ਉਹਨਾਂ ਦਾ ਸਟੈਂਡ ਤੇ ਹੈ ਨਾ। ਹੁਣ ਸਾਡੇ ਲੋਕਾਂ ਦਾ, ਸਾਡੀਆਂ ਸਰਕਾਰਾਂ ਦਾ, ਮੈਂ ਇਕੱਲੀ ਆਮ ਆਦਮੀ ਦੀ ਗੱਲ ਨਹੀਂ ਕਰਦਾ, ਪਿਛਲੀਆਂ ਸਰਕਾਰਾਂ ਦਾ ਵੀ ਕੀ ਸਟੈਂਡ ਸੀਗਾ ਇਹਦੇ ਉੱਤੇ। ਹੁਣ ਜੇ ਦੇਖੋ akali ਦਲ ਸੀ ਕਿ ਜਿਸ ਵੇਲੇ ਉਸ ਵੇਲੇ ਵੀ ਸੰਤਾਂ ਦੀਆਂ ਤਸਵੀਰਾਂ ਦਾ ਵਿਰੋਧ ਹੁੰਦਾ ਰਿਹਾ, ਤੇ ਜਿਹੜੀ ਇਹ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੇ ਆ, ਤੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਆ ਵਿਦੇਸ਼ਾਂ ਦੇ ਵਿੱਚ ਜਾ ਕੇ ਖਾਲਿਸਤਾਨ ਦੇ ਬੈਨਰ ਦੇ ਅੱਗੇ ਖੜ ਕੇ ਇਹ ਸਪੀਚਾਂ ਦਿੰਦਾ ਰਿਹਾ। ਸੰਤ ਜਰਨੈਲ ਸਿੰਘ ਦੀ ਵੀ ਕਿਤੇ ਨਾ ਕਿਤੇ ਇਹਨੇ ਜਿਹੜੀ ਕਹੀਏ ਵੀ ਇੱਕ ਤਰ੍ਹਾਂ ਦੀ ਕਲੋਜ਼ ਕਲੋਜ਼ਨੈਸ ਜਿਹੜੀ ਹੈਗੀ ਹੈ ਉਹ ਉਹ ਮਾਣੀ ਹੋਈ ਹੈ, ਮਤਲਬ ਉਹਨਾਂ ਦੇ ਨੇੜੇ ਤੇੜੇ ਵੀ ਰਿਹਾ, ਬੇਸ਼ੱਕ ਭਾਵੇਂ ਗੱਦਾਰ ਦੇ ਤੌਰ ਤੇ ਰਿਹਾ ਹੋਵੇ, ਪਰ ਉਹਨਾਂ ਦੇ ਨੇੜੇ ਰਹੇ ਆ। ਅੱਜ ਉਸ ਮਹਾਨ ਸ਼ਹੀਦ ਦਾ ਅਪਮਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ, ਹਿਮਾਚਲ ਦੇ ਵਿੱਚ ਕੀਤਾ ਜਾ ਰਿਹਾ। ਹੁਣ ਕਈ ਵਾਰ ਹਰਿਆਣੇ ਦੇ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਤੇ ਜੇ ਸਿੱਖ ਨੌਜਵਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਕਕਾਰ ਜਿਹੜੇ ਆ ਬਾਹਰਲੀਆਂ ਸਟੇਟਾਂ ਦੇ ਵਿੱਚ ਲੁਹਾਏ ਵੀ ਜਾਂਦੇ ਆ। ਇੱਥੋਂ ਤੱਕ ਕਿ ਕਈ ਵੱਡੇ ਪੁਲਿਸ ਅਫਸਰ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਵੱਡੇ ਮੁਕਾਮ ਹਾਸਲ ਕੀਤੇ ਆ, ਤੇ ਉਹਨਾਂ ਨੂੰ bjp ਦੇ ਜਿਹੜੇ ਨੇਤਾ ਨੇ ਜਾਂ ਉਹਨਾਂ ਦੇ ਹੋਰ ਲੋਕ ਨੇ, ਨੁਮਾਇੰਦੇ ਨੇ, ਉਹ ਕਹਿੰਦੇ ਤੂੰ ਤਾਂ ਖਾਲਿਸਤਾਨੀ ਹੈ ਬਈ। ਮਿੰਟ ਦੇ ਵਿੱਚ ਸਿੱਖ ਨੂੰ ਜਿਹੜਾ ਹੈਗਾ ਉਹਦੀ ਔਕਾਤ ਯਾਦ ਕਰਾ ਦਿੱਤੀ ਜਾਂਦੀ ਹੈ। ਪਰ ਕਈ ਵਾਰ ਇਹ ਹੁੰਦਾ ਕਿ ਸਾਡੇ ਸਿੱਖ ਹੀ ਭੁੱਲੇ ਵਿਸਰੇ ਪਏ ਆ, ਉਹ ਨਹੀਂ ਸੋਚਦੇ ਇਹਨਾਂ ਗੱਲਾਂ ਨੂੰ। ਉਹ ਆ ਹੁਣ ਘਟਨਾ ਚੱਲੀ ਹੈ ਤੇ ਜਿਹਦਾ ਹੁਣ ਰਿਐਕਸ਼ਨ ਨਿਕਲ ਕੇ ਸਾਹਮਣੇ ਆ ਰਿਹਾ, ਬੇਸ਼ੱਕ ਆ ਰਿਹਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਵੱਡੇ ਤੌਰ ਦੇ ਉੱਤੇ ਪੰਜਾਬ 'ਚ ਬੱਸਾਂ ਰੋਕਾਂਗੇ, ਉਹਦੇ ਉੱਤੇ ਸਟਿੱਕਰ ਲਾਵਾਂਗੇ ਤੇ ਜਾਂ ਫਿਰ ਭੰਨ ਤੋੜ ਵੀ ਹੋਈ ਹੈ ਬੱਸਾਂ ਦੀ। ਸੋ ਵਾਇਲੈਂਸ ਜਿਹੜੀ ਹੈ ਉਹ ਕਿਸੇ ਮਸਲੇ ਦਾ ਹੱਲ ਨਹੀਂ ਹੈ, ਆ ਭੰਨ ਤੋੜ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ। ਸਾਰਥਕ ਤਰੀਕਿਆਂ ਦੇ ਨਾਲ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ। ਤੇ ਅਤੇ ਦੂਜੀ ਗੱਲ, ਇੱਕ ਨਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਇੱਕ ਹਿੰਦੂ ਵੀਰ ਨੇ, ਉਹ ਸ਼ਾਇਦ ਹੁਣ ਇਹ ਇਹ ਪਾਰਟੀ ਨਾਲ ਹੈ ਨੇ ਜਾਂ ਨਹੀਂ, ਉਹਨਾਂ ਦਾ ਨਾਮ ਹੈਗਾ ਨਵਦੀਪ, ਨਵਦੀਪ ਕੁਮਾਰ ਹੈ ਸ਼ਾਇਦ। ਉਹਨਾਂ ਨੇ ਆਰਟੀਆਈ ਪਾਈ ਸੀ ਪਿਛਲੇ ਸਮੇਂ ਦੇ ਵਿੱਚ, ਪਿਛਲੇ ਪੰਜ ਸੱਤ ਸਾਲ ਪਹਿਲਾਂ ਦੀ ਗੱਲ ਹੈ, ਕਿ ਸੰਤਾਂ ਦੇ ਉੱਤੇ ਇੱਕ ਵੀ ਕੋਈ ਐਫ ਆਈ ਆਰ ਦਰਜ ਹੈ ਤਾਂ ਸਾਨੂੰ ਦੱਸਿਆ ਜਾਵੇ, ਜੇ ਉਹ ਟੈਰਰਿਸਟ ਨੇ ਸਾਨੂੰ ਤਾਂ ਵੀ ਦੱਸਿਆ ਜਾਵੇ। ਤਾਂ ਉਹ ਆਰਟੀਆਈ ਦੇ ਵਿੱਚ ਵੀ ਜਵਾਬ ਇਹੀ ਆਇਆ ਸੀ ਵੀ ਉਹਨਾਂ ਦੇ ਉੱਤੇ ਇੱਕ ਵੀ ਐਫ ਆਈ ਆਰ ਨਹੀਂ, ਉਹ ਕਿਸੇ ਟੈਰਰਿਜ਼ਮ ਦੀ ਕੈਟਾਗਰੀ 'ਚ ਨਹੀਂ ਆਉਂਦੇ ਜਾਂ ਫਿਰ ਹੋਰ ਕੋਈ ਗੱਲਬਾਤ ਹੈਗੀ ਆ। ਸੋ ਇੱਕ ਪਾਸੇ ਹੁਣ ਇਹ ਗੱਲ ਕਰਦੇ ਆ ਕਿ ਲਓ ਜੀ ਸਾਨੂੰ ਸੰਤ ਜਰਨੈਲ ਸਿੰਘ ਦੀ ਤਸਵੀਰ ਤੋਂ ਅਲਰਜੀ ਹੈ। ਇੱਥੇ ਤਾਂ ਹੁਣ ਮੈਂ ਇਹ ਵੀ ਦੇਖਿਆ ਕਿ ਪੰਜਾਬ 'ਚ ਤਾਂ ਚਲੋ ਨਾਰਮਲਾਈਜ਼ ਹੋ ਚੁੱਕੀ ਹੈ ਸੰਤਾਂ ਦੀ ਤਸਵੀਰ, ਇੱਥੇ ਪੁਲਿਸ ਵਾਲੇ ਵੀ ਕੁਝ ਨਹੀਂ ਕਹਿੰਦੇ, ਕੋਈ ਆਪਣੇ ਅੰਦਰੋਂ ਈਰਖਾ ਰੱਖਦਾ ਹੋਊਗਾ ਤੇ ਉਹ ਉਹ ਕਿਤੇ ਰੋਕ ਲੈਂਦਾ, ਕੋਈ ਅਫਸਰ ਵੀ ਈਰਖਾ ਰੱਖਦਾ ਹੋਊਗਾ, ਪਰ ਪੰਜਾਬ ਪੁਲਿਸ ਵੀ ਇਹਨੂੰ ਮਾਨ ਦੇ ਚੁੱਕੀ ਹੈ, ਮਤਲਬ ਕਿ ਮਾਨਤਾ ਦੇ ਚੁੱਕੀ ਹੈ। ਬਾਕੀ ਸਾਡੇ ਲੀਡਰ ਨੇ ਜਿਹੜੇ ਉਹ ਵੀ ਮਾਨਤਾ ਦੇ ਚੁੱਕੇ। ਮੈਂ ਤੇ ਬਹੁਤ ਦੇਖਦਾ ਰਹਿੰਦਾ, ਬਹੁਤ ਤਸਵੀਰਾਂ ਜਿਹੜੀਆਂ ਹੈਗੀਆਂ ਸੰਤ ਜਰਨੈਲ ਸਿੰਘ ਦੀਆਂ ਲੱਗੀਆਂ ਹੋਈਆਂ। ਪਰ ਇਹ ਹੁਣ ਹਿਮਾਚਲ ਨੂੰ ਵੀ ਸੋਚਣਾ ਪੈਣਾ ਕਿ ਜੇ ਤਾਂ ਪੰਜਾਬ ਦੇ ਨਾਲ ਰੱਖਣੀ ਹੈ, ਮਤਲਬ ਕਿ ਆਉਣ ਜਾਣ ਰੱਖਣਾ ਹੈ, ਤੁਹਾਡਾ ਵਪਾਰ ਇੱਕ ਹੋਵੇ, ਤੁਹਾਡੇ ਵਿੱਚ ਸਾਂਝ ਹੋਵੇ, ਜੇ ਟੂਰਿਜ਼ਮ ਚਾਹੁੰਦੇ ਹੋ ਪੰਜਾਬ ਤੋਂ ਤਾਂ ਤੁਹਾਨੂੰ ਆਹ ਗੱਲਾਂ ਤੋਂ ਵਰਜਣਾ ਪੈਣਾ, ਸਖਤ ਸਜ਼ਾਵਾਂ ਦਿਓ ਉਹਨਾਂ ਲੋਕਾਂ ਨੂੰ। ਨੁਮਾਇੰਦੇ ਜਾਂ ਫਿਰ ਰਾਜਨੀਤਿਕ ਲੋਕ ਜਾਂ ਪ੍ਰਸ਼ਾਸਨ ਗੱਲ ਕਰੇ ਤਾਂ ਕਰੇ, ਪਰ ਤੁਹਾਡੇ ਕੋਈ ਟੁੱਚੇ ਜਿਹੇ ਬਦਮਾਸ਼ ਜਿਹੜੇ ਉੱਠ ਕੇ ਆ ਕੇ ਕਹਿ ਦਿੰਦੇ ਆ ਅਸੀਂ ਆਹ ਬਰਦਾਸ਼ਤ ਨਹੀਂ ਕਰਾਂਗੇ। ਆਹ ਹੋਟਲ ਦਾ ਕੋਈ ਮਾਲਕ ਹੈ ਅਮਨ ਸੂਦ, ਦੱਸੋ ਇਹਦੇ ਕੋਲ ਕਿਹੜੀ ਅਥਾਰਟੀ ਹੈ ਵੀ ਇਹ ਉੱਠ ਕੇ ਗੱਲ ਕਹਿ ਦੇਵੇ ਵੀ ਹਾਂਜੀ ਆਹ ਬਰਦਾਸ਼ਤ ਨਹੀਂ ਕਰਾਂਗੇ। ਸੋ ਪੁਲਿਸ ਦਾ ਕੰਮ ਹੈ, ਪੁਲਿਸ ਤੱਕ ਰਹਿਣ ਦਿਓ, ਜੇ ਪੁਲਿਸ ਨੂੰ ਲੱਗਦਾ ਹੋਊਗਾ ਤੇ ਉਹ ਕਰ ਲੇਗੀ ਕੰਮ। ਪਰ ਜਿਹੜੇ ਤੁਹਾਡੇ ਟੁੱਚੇ ਜਿਹੇ ਬਦਮਾਸ਼ ਜਿਨ੍ਹਾਂ ਨੂੰ ਕੋਈ ਪਤਾ ਨਹੀਂ, ਬਾਅਦ ਵਿੱਚ ਮੁਆਫੀਆਂ ਵੀ ਮੰਗਣ ਤੇ ਆ ਜਾਂਦੇ ਆ, ਆ ਹੁਣ ਇੱਕ ਦੋ ਵੀਡੀਓ ਵੀ ਆ ਰਹੀਆਂ ਮਾਫੀਆਂ ਮੰਗ ਰਹੇ ਨੇ ਬਹਿ ਕੇ, ਸੋ ਉਹਦਾ ਫਿਰ ਕੋਈ ਫਾਇਦਾ ਨਹੀਂ ਹੁੰਦਾ ਹੈ ਨਾ। ਸੋ ਇਹਦਾ ਐਕਸ਼ਨ ਦਾ ਰਿਐਕਸ਼ਨ ਤਾਂ ਹੋਣਾ ਹੀ ਹੁੰਦਾ। ਤੇ ਪੰਜਾਬ ਤਾਂ ਇਸ ਲਈ ਮੰਨਿਆ ਗਿਆ ਕਿ ਜਦੋਂ ਜਦੋਂ ਵੀ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਫਿਰ ਪੰਜਾਬੀ ਜਿਹੜੇ ਨੇ ਸਿੱਖ ਖਾਸ ਤੌਰ ਦੇ ਉੱਤੇ ਇਹ ਇਹ ਜਵਾਬ ਦਿੰਦੇ ਨੇ। ਫਿਰ ਉਹ ਜਵਾਬ ਇਸ ਤਰੀਕੇ ਨਾਲ ਦਿੱਤਾ ਜਾਂਦਾ ਜਿਵੇਂ ਹੁਣ ਆ ਹਿਮਾਚਲੀ ਬੱਸਾਂ ਆ ਰਹੀਆਂ, ਉਹਨਾਂ ਦੇ ਉੱਤੇ ਸਟਿੱਕਰ ਲਾਏ ਜਾ ਰਹੇ ਸੰਤ ਜਰਨੈਲ ਸਿੰਘ ਦੇ ਕਿ ਇਹ ਲਿਜਾਓ ਵਾਪਸ, ਮਤਲਬ ਕਿ ਇਹ ਤੁਸੀਂ ਹਿਮਾਚਲ 'ਚ ਐਂਟਰ ਕਰੋ ਇਹਨਾਂ ਇਹਨਾਂ ਸਟਿੱਕਰਾਂ ਦੇ ਨਾਲ ਕਰੋ। ਸੋ ਹੁਣ ਮੈਂ ਵੀ ਬੇਨਤੀ ਕਰਦਾ ਵੀ ਜੇ ਤੁਸੀਂ ਜਾਣਾ ਹੈ ਹਿਮਾਚਲ, ਆਪਣੇ ਗੁਰੂ ਧਾਮ ਤਾਂ ਛੱਡੇ ਨਹੀਂ ਜਾਂਦੇ ਹਨਾ, ਹੁਣ ਪਾਕਿਸਤਾਨ ਦੇ ਵਿੱਚ ਵੀ ਹੈਗੇ ਆ, ਸੋ ਆਪਾਂ ਕਹਿ ਦਈਏ ਵੀ ਪਾਕਿਸਤਾਨੀ ਸਾਨੂੰ ਪਸੰਦ ਨਹੀਂ ਕਰਦੇ, ਆਪਾਂ ਉੱਧਰ ਨਹੀਂ ਜਾਣਾ। ਸੋ ਮਤਲਬ ਆਪਣੇ ਗੁਰੂ ਧਾਮ ਤਾਂ ਛੱਡੇ ਨਹੀਂ ਜਾਂਦੇ, ਜਾਣਾ ਹੈ ਵੱਡੇ ਗਰੁੱਪਾਂ ਦੇ ਵਿੱਚ ਜਾਓ, ਪੂਰੀ ਚੜ੍ਹਦੀ ਕਲਾ 'ਚ ਜਾਓ, ਸੰਤ ਜਰਨੈਲ ਸਿੰਘ ਦੇ ਨਾਲ ਹੋਰ ਯੋਧਿਆਂ ਦੀਆਂ ਤਸਵੀਰਾਂ ਵੀ ਲਾ ਕੇ ਜਾਓ। ਜਗਤਾਰ ਸਿੰਘ ਹਵਾਰਾ ਜਿਨ੍ਹਾਂ ਨੂੰ ਇਸ ਵੇਲੇ ਜਥੇਦਾਰ ਬਣਾਇਆ ਗਿਆ, ਸੋ ਉਹਨਾਂ ਦੀ ਤਸਵੀਰ ਵੀ ਲਾਓ, ਕਿਉਂਕਿ ਗੱਲ ਤਾਂ ਸਿੱਖ ਕੌਮ ਦੀ ਹੋ ਰਹੀ ਨਾ, ਆਪਣੀ ਗੱਲ ਆ। ਅਸੀਂ ਕਿਸੇ ਦੀਆਂ ਭਾਵਨਾਵਾਂ ਭੜਕਾਉਂਦੇ ਨਹੀਂ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਜਾਂ ਫਿਰ ਕੋਈ ਹੱਲਾ ਗੁੱਲਾ ਨਹੀਂ ਕਰਦੇ। ਤੁਸੀਂ ਕਦੇ ਵੀ ਨਹੀਂ ਵੇਖੋਗੇ ਕਿ ਸੰਤ ਜਰਨੈਲ ਸਿੰਘ ਦੀ ਤਸਵੀਰ ਲਾ ਕੇ ਕੋਈ ਬੁਰਛਾਗਰਦੀ ਕਰਦਾ ਹੋਵੇ, ਕੋਈ ਸਿੱਖ ਨਿਸ਼ਾਨ ਸਾਹਿਬ ਲਾ ਕੇ ਕੋਈ ਹੋਰ ਗਲਤ ਕੰਮ ਕਰਦਾ ਹੋਵੇ। ਪਰ ਆਪਣੀ ਮਾਨਤਾ ਹੈ ਸਾਡੀ, ਆਪਣੇ ਸਾਡੇ ਯੋਧੇ ਨੇ, ਸਾਡੇ ਗੁਰੂ ਸਾਹਿਬਾਨ ਨੇ, ਆਪਾਂ ਆਪਣੇ ਤਰੀਕੇ ਦੇ ਨਾਲ ਉਹਨਾਂ ਦਾ ਮਾਣ ਕਰਾਂਗੇ। ਆਪਣੀਆਂ ਯਾਤਰਾਵਾਂ ਸਾਡੀਆਂ ਹੈਗੀਆਂ, ਸਾਡੇ ਗੁਰੂ ਧਾਮ ਨੇ, ਅਸੀਂ ਉਸੇ ਤਰੀਕੇ ਨਾਲ ਜਾਵਾਂਗੇ। ਸੋ ਵੱਡੇ ਗਰੁੱਪਾਂ 'ਚ ਜਾਓ, ਸੌ ਸੌ ਪੰਜਾਹ ਪੰਜਾਹ ਜਾਣੇ ਜਾਓ, ਤੇ ਫਿਰ ਇਹ ਤੁਹਾਨੂੰ ਜਿਹੜੇ ਆ ਕੋਈ ਵੀ ਕੁਛ ਕਹਿ ਨਹੀਂ ਸਕਦੇ। ਵੈਸੇ ਜਿਹੜੇ ਟੂਰਿਜ਼ਮ ਵਾਲੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਬੰਦ ਕਰ ਦਿਓ, ਤੁਸੀਂ ਉਲਟਾ ਕਸ਼ਮੀਰ ਵਾਲੇ ਪਾਸੇ ਨੂੰ ਜਾਓ। ਕਸ਼ਮੀਰ ਜਿਹਨੂੰ ਦੁਨੀਆ ਦੀ ਜੰਨਤ ਵੀ ਮੰਨਿਆ ਜਾਂਦਾ ਹੈ, ਸੋ ਉਧਰ ਨੂੰ ਜਾਓ, ਉਹਨਾਂ ਦਾ ਟੂਰਿਜ਼ਮ ਬੜੇ ਦੇਰ ਤੋਂ ਠੱਪ ਪਿਆ ਹੋਇਆ, ਸੋ ਉੱਥੇ ਜਾਓ, ਤੁਹਾਡੀ ਇੱਕ ਤਾਂ ਸਾਂਝ ਵਧੇਗੀ, ਤੁਹਾਨੂੰ ਨਵੀਂ ਸਾਈਟਸ ਵੇਖਣ ਨੂੰ ਮਿਲਣਗੀਆਂ ਜਿਹੜੀਆਂ ਵੇਖਣ ਵਾਲੀਆਂ ਨੇ। ਸੋ ਬਹੁਤ ਕੁਝ ਹੈਗਾ, ਉਧਰ ਜਾਓ, ਇੱਧਰ ਜਾਣਾ ਟੂਰਿਜ਼ਮ ਦੇਣਾ। ਮੁੜ ਕੇ ਤੁਸੀਂ ਇਹ ਵੀ ਦੇਖੋ ਵੀ ਜਦੋਂ ਕਿਤੇ ਕੋਈ ਆਫਤ ਆਉਂਦੀ ਹੈ, ਸਾਡੇ ਵਾਲੇ ਚੱਕ ਕੇ ਸਾਜੋ ਸਮਾਨ, ਕੜਛੇ, ਕੜਾਹੇ ਜਿਹੜੇ ਉਹ ਹਿਮਾਚਲ ਨੂੰ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਫ੍ਰੀ ਦੇ ਵਿੱਚ ਲੰਗਰ ਵੰਡਦੇ ਨੇ। ਤੇ ਸਾਡੇ ਯਾਦ ਹੋਣਾ ਤੁਹਾਨੂੰ ਕਿ ਇੱਕ ਵਾਰ ਜਿਹੜਾ ਬਹੁਤ ਹੜ੍ਹ ਆ ਗਏ ਸੀ, ਬੱਦਲ ਫਟ ਗਏ ਸੀ ਹਿਮਾਚਲ ਦੇ ਵਿੱਚ, ਤੇ ਉਸ ਵੇਲੇ ਫਿਰ ਦੋ ਦੋ ਸੌ ਰੁਪਈਏ ਦੀ ਜਿਹੜੀ ਪਾਣੀ ਦੀ ਬੋਤਲ ਦਿੱਤੀ ਗਈ ਸੀ, ਰਹਿਣ ਨੂੰ ਕਮਰੇ ਨਹੀਂ ਸੀ ਦਿੱਤੇ ਜਾਂਦੇ। ਕੁੱਟਮਾਰ ਉਦੋਂ ਵੀ ਹੋਈ ਹੈ ਸਿੱਖਾਂ ਦੀ, ਪੰਜਾਬੀਆਂ ਦੀ, ਜਦੋਂ ਇਸ ਪਾਸੇ ਸਾਰਾ ਕੁਝ ਹੋਇਆ, ਤੁਹਾਨੂੰ ਪਤਾ ਹੋਣਾ। ਸੋ ਕਿੰਨਾ ਉਸ ਵੇਲੇ ਵੀ ਨਜਾਇਜ਼ ਫਾਇਦਾ ਲਿਆ ਗਿਆ। ਸੋ ਟੂਰਿਜ਼ਮ ਜੇ ਦੇਣਾ ਹੈ, ਜੇ ਪੈਸਾ ਦੇਣਾ ਹੈ, ਤਾਂ ਹੋਰ ਸਟੇਟਾਂ ਹੈਗੀਆਂ, ਉਧਰ ਚਲੇ ਜਾਓ ਜੇ ਤੁਸੀਂ ਵਿਦੇਸ਼ਾਂ 'ਚ ਜਾਣਾ ਅਫੋਰਡ ਨਹੀਂ ਕਰਦੇ। ਸੋ ਹਿਮਾਚਲ ਨੂੰ ਇਹ ਦੱਸਣਾ ਪਊਗਾ ਕਿ ਭਾਈ ਆਪਾਂ ਆ ਤੇ ਤੁਹਾਡਾ ਵਜੂਦ ਹੈਗਾ ਜੀ।
ਜੀ ਦਲਜੀਤ ਸਿੰਘ, ਤੁਸੀਂ ਹਾਂ ਕਾਫੀ ਵਧੀਆ ਸੁਨੇਹਾ ਦਿੱਤਾ ਕਿ ਜੇ ਉੱਥੇ ਕੋਈ ਪ੍ਰੋਬਲਮ ਆ ਰਹੀ ਹਿਮਾਚਲ ਦੇ ਵਿੱਚ ਤਾਂ ਕਸ਼ਮੀਰ ਚੱਲ ਜਾਵੋ, ਹੋਰ ਬਥੇਰੀ ਥਾਵਾਂ ਜਿਹਨਾਂ ਜਾਇਆ ਜਾ ਸਕਦਾ ਹੈ। ਤੇ ਉਮੀਦ ਕਰਦੇ ਹਾਂ ਕਿ ਇਹ ਵਿਵਾਦ ਹੁਣ ਇੱਥੇ ਰੁਕ ਜਾਵੇ, ਜ਼ਿਆਦਾ ਅੱਗੇ ਨਾ ਵਧੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਥੋੜਾ ਤੁਹਾਨੂੰ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਹਾਂ, ਇੱਕ ਵਾਰ ਫਿਰ ਬੇਨਤੀ ਕਰਦੇ ਨੇ ਕਿ ਵਾਇਲੈਂਸ ਜਿਹੜਾ ਨਾ ਉਹ ਕਿਸੇ ਵੀ ਜਿਹੜਾ ਹੈਗਾ ਵੀ ਕੋਈ ਨਤੀਜਾ ਉਹਦੇ ਨਾਲ ਨਹੀਂ ਨਿਕਲਦਾ ਹੁੰਦਾ। ਵਾਇਲੈਂਸ ਵਾਇਲੈਂਸ ਵੱਧਦੀ ਹੈ, ਉਹਦੇ ਨਾਲ ਵਧੀ ਜਾਊਗੀ ਅੱਗੋਂ। ਸੋ ਇਹਦੇ ਨਾਲੋਂ ਤੁਸੀਂ ਸਾਰਥਕ ਤਰੀਕਿਆਂ ਦੇ ਨਾਲ ਆਹ ਜਿਹੜਾ ਸਟੀਕਰ ਲਾਉਣ ਵਾਲਾ ਜਾਂ ਫਿਰ ਦੱਸਣ ਵਾਲਾ, ਰੋਕਣ ਵਾਲਾ ਕਿ ਭਾਈ ਤੁਹਾਨੂੰ welcome ਨਹੀਂ ਹੈ, ਜੇ ਸਾਡੇ ਬੰਦਿਆਂ ਨੂੰ welcome ਨਹੀਂ ਹੈ ਤੇ ਤੁਹਾਨੂੰ ਵੀ ਪੰਜਾਬ 'ਚ welcome ਨਹੀਂ ਹੈ, ਤਰੀਕੇ ਦੇ ਨਾਲ ਇਹ ਕੰਮ ਜਿਹੜਾ ਹੈਗਾ ਉਹ ਕੀਤਾ ਜਾਣਾ ਚਾਹੀਦਾ। ਸੋ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਆਪਣੀ ਜਿਹੜੀ ਭੂਮਿਕਾ, ਉਸ ਤੋਂ ਬਾਅਦ bhagwant mann ਹੋਰੀ, ਜੇਕਰ ਆਪਾਂ ਇਹ ਕਹੀਏ ਵੀ ਸਾਡੇ ਸੀਐਮ ਨੇ ਪੰਜਾਬ ਦੇ, ਤਾਂ ਭਾਈ ਉਹਨਾਂ ਨੂੰ ਵੀ ਚਾਹੀਦਾ ਵੀ ਇਹ ਮਹਾਨ ਯੋਧੇ ਦੀ ਗੱਲ ਹੋ ਰਹੀ ਹੈ, ਇਹਦੇ ਲਈ ਤੁਹਾਨੂੰ ਵੀ ਸਟੈਂਡ ਲੈਣਾ ਚਾਹੀਦਾ ਜੀ।